ਖੂਹੀ ਸਾਹਿਬ ਖੇਡ ਗਰਾਊਂਡ ਲਾਹੌਰਾਂ ਕਲਾਂ, ਜਿੱਥੇ ਹਰ ਸਾਲ ਸ੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਸਿੱਧਸਰ ਅਲੌਰਾ ਵਾਲਿਆਂ ਦੀ ਯਾਦ ਦੇ ਵਿੱਚ ਜਿਹੜਾ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਜੀ ਮੈਮੋਰੀਅਲ ਚੈਰੀਟੇਬਲ ਕਲੱਬ ਦੇ ਵੱਲੋਂ ਵੱਡਾ ਕਬੱਡੀ ਕੱਪ ਕਰਵਾਇਆ ਜਾਂਦਾ। ਤੇ ਇਸ ਮੌਕੇ ਤੇ ਹਰੇਕ ਸਾਲ ਸਾਨੂੰ ਬੁਲਾਉਂਦੇ ਨੇ ਤੇ ਇਹਨਾਂ ਦੀ ਮੰਗ ਸੀ ਕਿ ਇੱਥੋਂ ਦੀ ਜਿਹੜੀ ਗਰਾਊਂਡ ਦੀ ਚਾਰ ਦੀਵਾਰੀ ਹੋਣ ਵਾਲੀ ਆ, ਉਹਦੇ ਲਈ ਗ੍ਰਾਂਟ ਦਿੱਤੀ ਆ। ਮੈਂ ਆਪਣੇ ਅਖਤਿਆਰੀ ਕੋਟੇ ਦੇ ਵਿੱਚ ਜਿਹੜੀ 3 ਲੱਖ ਰੁਪਏ ਦੀ ਗ੍ਰਾਂਟ ਭੇਜੀ ਆ ਤੇ ਉਹਦੇ ਨਾਲ ਜਿਹੜੇ ਇਹ ਚਾਰ ਦੀਵਾਰੀ ਹੋਈ ਆ ਤੇ ਬਹੁਤ ਵਧੀਆ, ਕਿਉਂਕਿ ਪੰਜਾਬ ਸਰਕਾਰ ਜਿਹੜੀ ਨੌਜਵਾਨਾਂ ਦੇ ਖੇਡਣ ਦੇ ਲਈ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾ ਰਹੀ ਆ, ਤਾਂ ਜੋ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਖੇਡਣ ਨਾਲ ਜੋੜਿਆ ਜਾ ਸਕੇ। ਤੇ ਇਸ ਕਲੱਬ ਦੇ ਵੱਲੋਂ ਵੀ ਜਿਹੜਾ ਹਰ ਸਾਲ ਵੱਡਾ ਉਪਰਾਲਾ ਨੌਜਵਾਨਾਂ ਨੂੰ ਖੇਡਣ ਦੇ ਲਈ ਕੀਤਾ ਜਾਂਦਾ। ਤੇ ਮੈਂ ਧੰਨਵਾਦ ਕਰਦਾ ਸਮੁੱਚੇ ਕਲੱਬ ਦਾ, ਸਮੁੱਚੇ ਇਲਾਕਾ ਨਿਵਾਸੀਆਂ ਦਾ ਕਿ ਉਹ ਐਡਾ ਵੱਡਾ ਉਪਰਾਲਾ ਕਰਦੇ ਨੇ। ਤੇ ਪਿੰਡਾਂ ਦੇ ਵਿੱਚ ਛੱਪੜਾਂ ਦੀ ਬੜੀ ਪ੍ਰੋਬਲਮ ਸੀਗੀ, ਭਰੇ ਪਏ ਸੀ ਪਿਛਲੀਆਂ ਸਰਕਾਰਾਂ ਵੇਲੇ, ਸਫਾਈ ਨਹੀਂ ਹੁੰਦੀ ਸੀ। ਉਹ ਵੀ ਪੂਰੇ ਪਿੰਡਾਂ ਦੇ ਵਿੱਚ ਜਿਹੜੀ ਸਰਕਾਰ ਵੱਲੋਂ ਕਰਵਾਏ ਜਾ ਰਹੇ ਨੇ ਤੇ ਸੀਚੇਵਾਲ ਮਾਡਲ ਤੇ ਥਾਪਰ ਮਾਡਲ ਜਿਹੜੇ ਤਿਆਰ ਕਰਕੇ ਜਿਹੜਾ ਪਿੰਡਾਂ ਦਾ ਗੰਦੇ ਪਾਣੀ ਦਾ ਪ੍ਰਬੰਧ ਆ, ਉਹ ਕੀਤਾ ਜਾ ਰਿਹਾ, ਕਿਉਂਕਿ ਬਹੁਤ ਵੱਡੀਆਂ ਸਮੱਸਿਆਵਾਂ ਪਿੰਡਾਂ ਦੇ ਵਿੱਚ ਆ ਰਹੀਆਂ ਸੀ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਏ ਜਾ ਰਹੇ ਨੇ, ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਲਈ ਜਿੰਮ ਬਣਾਏ ਰਹੇ ਨੇ, ਸੋਲਰ ਲਾਈਟਾਂ ਲਵਾਈਆਂ ਜਾ ਰਹੀਆਂ ਨੇ ਪਿੰਡਾਂ ਦੇ ਵਿੱਚ, ਤਾਂ ਜੋ ਪਿੰਡਾਂ ਦੇ ਵਿੱਚ ਹਰ ਇੱਕ ਸਹੂਲਤ ਜਿਹੜੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਜਿਹੜੀ ਪਿਛਲੀਆਂ ਸਰਕਾਰਾਂ ਦੇ ਵਿੱਚ ਸਹੂਲਤਾਂ ਨਹੀਂ ਦਿੱਤੀਆਂ ਗਈਆਂ। ਤੇ ਆਮ ਆਦਮੀ ਪਾਰਟੀ ਸਰਕਾਰ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਸੂਬੇ ਦੇ ਲੋਕਾਂ ਦੇ ਲਈ ਕੰਮ ਕਰਨ ਲਈ ਵਚਨਬੱਧ ਆ। ਜੋ ਜੋ ਸਰਕਾਰ ਨੇ ਵਾਅਦੇ ਕੀਤੇ ਸੀ ਇਲੈਕਸ਼ਨ ਦੇ ਸਮੇਂ, ਉਹ ਇੱਕ ਇੱਕ ਕਰਕੇ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੂਰੇ ਕੀਤੇ ਜਾ ਰਹੇ ਨੇ।
ਮੁੱਖ ਮੰਤਰੀ ਸਾਹਿਬ ਵੱਲੋਂ ਰਾਜਪਾਲ ਤੋਂ ਸਮਾਂ ਲਿਆ ਗਿਆ, ਮੰਤਰੀ ਮੰਡਲ ਦਾ ਵਿਸਤਾਰ ਵੀ ਕੀਤਾ ਜਾ ਰਿਹਾ।
ਦੇਖੋ ਜੀ, ਨੇ ਜਿਹੜਾ ਸਮਾਂ ਮੰਗਿਆ ਕਿਉਂਕਿ ਜਿਹੜੇ ਸਾਡੇ ਮਾਣਯੋਗ ਸੰਜੀਵ ਅਰੋੜਾ ਜੀ, ਜਿਨ੍ਹਾਂ ਨੂੰ ਵਾਅਦਾ ਕੀਤਾ ਸੀ ਲੁਧਿਆਣੇ ਦੇ ਲੋਕਾਂ ਦੇ ਨਾਲ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਕਿ ਅਸੀਂ ਉਹਨਾਂ ਨੂੰ ਆਪਣਾ ਕੈਬਨਿਟ ਦੇ ਵਿੱਚ ਸ਼ਾਮਲ ਕਰਾਂਗੇ, ਹੋ ਸਕਦਾ ਉਹਨਾਂ ਦੇ ਲਈ ਟਾਈਮ ਮੰਗਿਆ ਹੋਵੇ।
ਕੀ ਕਹਿਣਾ ਚਾਹੁੰਦੇ ਇਸ ਮੌਕੇ?
ਅਸੀਂ ਜੀ ਬਹੁਤ ਖੁਸ਼ੀ ਦੀ ਗੱਲ ਹੈ ਜਿਹੜਾ ਇਹਨਾਂ ਨੇ ਚੇਅਰਮੈਨ ਸਾਹਿਬ ਨੇ ਸਾਨੂੰ ਮਦਦ ਦਿੱਤੀ ਹੈ ਇਸ ਗਰਾਊਂਡ ਦੇ ਬਾਰੇ। ਬਾਕੀ ਹਰ ਸਾਲ ਖੇਡਾਂ ਤੇ ਆਉਂਦੇ ਨੇ, ਬੜਾ ਸਤਿਕਾਰ ਹੈ ਸਾਡਾ ਇਹਨਾਂ ਪ੍ਰਥਾਏ, ਇਹਨਾਂ ਦਾ ਸਾਡੇ ਪ੍ਰਥਾਏ, ਸਾਡੇ ਭਾਈਆਂ ਵਾਂਗ ਨੇ ਜੀ। ਬਾਕੀ ਬੜੀ ਮਦਦ ਕੀਤੀ ਹੈ, ਨਹੀਂ ਕਈ ਸਾਲਾਂ ਤੋਂ ਪਿਆ ਤੀ ਗਰਾਊਂਡ ਦੇ ਵਿੱਚ ਕੋਈ ਕੰਧ ਨਹੀਂ ਸੀ।
ਬੱਚਿਆਂ ਵਾਸਤੇ ਤਾਂ ਵਧੀਆ ਉਪਰਾਲਾ ਸਰਕਾਰ ਦਾ ਕਿ ਖੇਡਾਂ ਵੱਲ ਜੁੜਨ।
ਹਾਂਜੀ, ਬਹੁਤ ਵੱਡਾ ਉਪਰਾਲਾ ਜੀ, ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਵੀ ਵਧੀਆ ਉਪਰਾਲਾ ਕੀਤਾ ਜਾਵੇ, ਵਧੀਆ ਬੱਚਿਆਂ ਵਾਸਤੇ ਖੇਡਾਂ ਦਾ ਹੋਵੇ, ਨਸ਼ਾ ਤੋਂ ਦੂਰ ਹੋਣ।
ਜੀ ਧੰਨਵਾਦ। ਸਰਪੰਚ ਸਾਹਿਬ,
ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ, ਚੇਅਰਮੈਨ ਸਾਹਿਬ ਨੇ ਸਾਨੂੰ ਪਹਿਲੀ ਵਾਰ ਸਾਨੂੰ ਇੱਕ ਕੰਧ ਦੀ ਚਾਰ ਦੀਵਾਰੀ ਵਾਸਤੇ ਪੈਸੇ ਮਿਲੇ ਨੇ, ਅਜੇ ਤੱਕ ਸਾਨੂੰ ਮਿਲੇ ਨੇ। ਇਹਨਾਂ ਨੂੰ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੀ ਜਿਹੜੀ ਆਉਣ ਵਾਲੀ ਨੌਜਵਾਨੀ ਹੈ ਜੀ, ਬੱਚੇ ਨੇ, ਸਾਰਿਆਂ ਦਾ ਬਹੁਤ ਧਿਆਨ ਰੱਖਦੇ ਨੇ ਜੀ। ਸਾਡੇ ਗੁਆਂਢੀ ਨੇ ਬਹੁਤ ਸਾਡੇ ਕੋਲ ਆਉਂਦੇ ਜਾਂਦੇ ਰਹਿੰਦੇ ਨੇ, ਬੱਚਿਆਂ ਨੂੰ ਕਹਿੰਦੇ ਨੇ ਜਿੰਮ ਸਾਰਾ ਕੁਛ, ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਸਾਡਾ ਸਾਰਾ ਜਾਣੀ ਜਿਹੜਾ ਅੱਧ ਵਿਚਾਰ ਰਹਿ ਰਿਹਾ ਜੀ, ਸਾਰਾ ਪੂਰਾ ਕਰਨਗੇ ਜੀ।
ਹੋਰ ਵੀ ਭਰੋਸਾ ਦਵਾਏ, ਹੋਰ ਹੁਣ
ਹਾਂਜੀ, ਮਾਣ ਹੈ ਸਾਨੂੰ ਇਹਨਾਂ ਤੇ ਹੀ ਦੇਣਗੇ ਸਾਨੂੰ ਹੋਰ ਵੀ ਜੀ।
ਕੀ ਹੋਰ ਕੀ
ਬਾਉਂਡਰੀ ਜਿਹੜੀ ਦੀ ਜਿੰਮ ਜਾਂ ਖੇਡ ਕੋਈ ਵੀ ਨੈਟ ਸਾਰਾ ਕੁਝ ਸਾਨੂੰ ਦੇਣਗੇ ਜੀ, ਸਾਨੂੰ ਭਰੋਸਾ ਇਹਨਾਂ ਤੇ ਜੀ। ਸਾਡੀ ਜਿਹੜੀ ਬਾਉਂਡਰੀ ਆਉਂਦੀ ਹੈ ਪੈਂਡਿੰਗ, ਉਹ ਵੀ ਸਿਰੇ ਲਾਉਣਗੇ ਜੀ। ਬਹੁਤ ਧੰਨਵਾਦ ਹੈ ਜੀ ਚੇਅਰਮੈਨ ਸਾਹਿਬ ਜੀ।
ਕੀ ਕਹਿਣਾ ਚਾਹੁੰਦੇ ਇਸ ਮੌਕੇ?
ਅਸੀਂ ਧੰਨਵਾਦ ਕਰਨਾ ਚਾਹੁੰਦੇ ਜੀ ਜਸਵੀਰ ਜੱਸੀ ਸੋਹੀਆਂ ਦਾ, ਜਿਨ੍ਹਾਂ ਨੇ ਕੀ ਆਪਣੇ 3 ਲੱਖ ਦੀ ਗ੍ਰਾਂਟ ਦੇ ਕੇ ਆਪਣੇ ਗਰਾਊਂਡ ਦੀ ਕੰਧ ਦੀ ਚਾਰ ਦੀਵਾਰੀ।
ਖੇਡ ਗਰਾਊਂਡ ਕਿਉਂ ਜ਼ਰੂਰੀ ਸੀਗਾ? ਬਾਕੀ ਵੀ ਚੀਜ਼ਾਂ ਨੇ।
ਖੇਡ ਗਰਾਊਂਡ ਹੈ ਜੀ, ਕਿਉਂਕਿ ਖੇਡ ਜੋ ਵੀ ਮਤਲਬ ਪੰਜਾਬ ਦੀ ਖੇਡ ਹੈ, ਜਿਵੇਂ ਕਬੱਡੀ ਖੇਡ ਆ ਜੀ, ਬਹੁਤ ਉਪਰਾਲਾ ਕੀਤਾ ਜਾਂਦਾ, ਸਰਕਾਰਾਂ ਨੇ ਬਹੁਤ ਫੰਡਿੰਗ ਦਿੱਤੀ ਇਸ ਵਾਸਤੇ, ਕਿਉਂਕਿ ਪੰਜਾਬ ਦੀ ਜੋ ਖੇਡ ਆ ਉਹ ਮੇਨ ਕਬੱਡੀ ਆ ਜੀ। ਬਾਕੀ ਮੇਲਾ ਜੀ, ਉਰੇ ਮੇਲਾ ਹੁੰਦਾ, ਉਹਦੇ ਬਾਅਦ ਗਰਾਊਂਡ 'ਚ ਘੋੜਾ ਕੁਸ਼ਤੀਆਂ ਕਰਵਾਈ ਜਾਂਦੀਆਂ ਨੇ। ਤੇ ਅਸੀਂ ਜੱਸੀ ਚੇਅਰਮੈਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦੇ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਚਾਰ ਦੀਵਾਰੀ ਹੋਈ ਗਰਾਊਂਡ ਦੀ। ਤੇ ਅਸੀਂ ਹੋਰ ਮੰਗ ਵੀ ਕਰਦੇ ਹਾਂ ਵੀ ਇਹਦੇ ਵਾਸਤੇ ਨੈੱਟ ਵਾਸਤੇ, ਜੋ ਬੱਚੇ ਸਾਡੇ ਵਾਲੀਬਾਲ ਦੇ ਬਹੁਤ ਸ਼ੌਕੀਨ ਨੇ ਬੱਚੇ, ਤੇ ਸਾਨੂੰ ਅਗਲੀ ਵਾਰੀ ਕੋਈ ਗ੍ਰਾਂਟ ਦਿੱਤੀ ਜਾਵੇ ਜੋ ਅਸੀਂ ਵਾਲੀਬਾਲ ਦਾ ਨੈੱਟ ਲਾ ਸਕੀਏ ਉਰੇ।
ਪਿੰਡ ਦੇ ਲੋਕ ਵੀ ਸੈਰ ਕਰਨ ਵਾਸਤੇ ਵੀ
ਹਾਂਜੀ।
ਪਿੰਡ ਦੇ ਲੋਕ ਜੀ ਸ਼ਾਮ ਨੂੰ ਬੱਚੇ ਕ੍ਰਿਕਟ ਖੇਡਦੇ ਨੇ ਜੀ, ਸੈਰ ਕਰਨ ਵਾਸਤੇ ਆਉਂਦੇ ਨੇ ਤੇ ਬਹੁਤ ਵਧੀਆ ਜਗ੍ਹਾ ਹੈ ਤੇ ਬਾਕੀ ਟੂਰਨਾਮੈਂਟ ਵੀ ਬਹੁਤ ਹੁੰਦੇ ਨੇ ਜੀ ਉਰੇ।
ਖੇਡਾਂ ਕਿਉਂ ਜ਼ਰੂਰੀ ਨੇ, ਤੁਹਾਨੂੰ ਕੀ ਲੱਗਦਾ?
ਖੇਡਾਂ ਹੈ ਜੀ ਬੱਚਿਆਂ ਨੂੰ ਨਸ਼ਿਆਂ ਦੂਰ ਕਰਨ ਵਾਸਤੇ ਬਹੁਤ ਜ਼ਰੂਰੀ ਨੇ ਜੀ, ਕਿਉਂਕਿ ਜਿਹੜੀ ਅੱਜ ਦੀ ਨੌਜਵਾਨੀ ਆ ਉਹ ਸਾਰੀ ਨਸ਼ਿਆਂ ਦੇ ਖਿਲਾਫ ਹੋਈ ਹੋਈ ਆ। ਖੇਡਾਂ ਦੇ ਨਾਲ ਨੌਜਵਾਨ ਬੱਚੇ ਅੱਜ ਗਰਾਊਂਡ 'ਚ ਇਕੱਠੇ ਹੋ ਰਹੇ ਨੇ, ਕਿਉਂਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਸਾਰੇ ਬਾਹਰ ਜਾ ਰਹੇ ਨੇ। ਹੁਣ ਹੌਲੀ ਹੌਲੀ ਫਰਕ ਪੈਣ ਲੱਗਿਆ, ਜਿਸ ਕਰਕੇ ਹੁਣ ਸਾਰੇ ਨੌਜਵਾਨ ਗਰਾਊਂਡ 'ਚ ਆਉਂਦੇ ਨੇ ਤੇ ਖੇਡਾਂ ਖੇਡੀ ਜਾਂਦੇ ਨੇ।
ਇਹ ਸਾਨੂੰ ਬਹੁਤ ਸਮੇਂ ਦੀ ਲੋੜ ਸੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ ਇਹਨਾਂ ਵੱਲੋਂ। ਹਾਂਜੀ, ਗਰਾਊਂਡ ਦੀ ਸਾਨੂੰ ਲੋੜ ਸੀ ਵਧੀਆ।
ਪਹਿਲਾਂ ਕੀ ਕੀ ਸਮੱਸਿਆ ਆਉਂਦੀ ਸੀ?
ਪਹਿਲਾਂ ਇੱਥੇ ਪ੍ਰੋਬਲਮ ਆਉਂਦੀ ਸੀਗੀ ਸਾਨੂੰ ਜੀ ਥੋੜ੍ਹੀ ਬਹੁਤੀ। ਇਹ ਬਹੁਤ ਵਧੀਆ ਕੀਤਾ ਗਿਆ, ਪਿੱਛੇ ਵੀ ਉਹ ਰੁਕਣ ਲਈ ਵਧੀਆ ਸੀ ਜੀ।
ਕਿਹੜੀ ਕਿਹੜੀ ਗੇਮ ਖੇਡਦੇ ਨੇ?
ਇੱਥੇ ਕ੍ਰਿਕਟ ਖੇਡਦੇ ਆ ਜੀ, ਕਬੱਡੀ ਵੀ ਖੇਡਦੇ ਨੇ ਮੁੰਡੇ। ਹਾਂਜੀ।
ਚਾਰ ਦੀਵਾਰੀ ਨਾਲ ਕੀ ਫਾਇਦਾ ਹੋਊ ਤੁਹਾਨੂੰ?
ਇਹਦੇ ਨਾਲ ਫਾਇਦਾ ਬਹੁਤ ਹੈ ਜੀ। ਜਿੱਦਾਂ ਕ੍ਰਿਕਟ ਖੇਡਦੇ ਆ ਤਾਂ ਖੇਤਾਂ 'ਚ ਫਿਰ ਨੁਕਸਾਨ ਹੁੰਦਾ ਜੀ। ਉਹ ਵਾਲਾ।
ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ?
ਬਹੁਤ ਵਧੀਆ ਜੀ।
ਹੱਸ ਰਿਹਾ ਸੀ ਇਹਦੀ ਗੱਲ।
ਇਹਦੀ ਸਾਨੂੰ ਬਹੁਤ ਸਮੇਂ ਤੋਂ ਲੋੜ ਸੀ ਜੀ, ਜੋ ਉਹਨਾਂ ਨੇ ਕੰਧ ਕਰੀ ਹੈ ਪਿੱਛੇ। ਜਦ ਅਸੀਂ ਖੇਡਦੇ ਸੀ, ਖੇਤਾਂ 'ਚ ਬੋਲ ਜਾਂਦੀ ਸੀ ਪਿੱਛੇ ਹੀ, ਨੁਕਸਾਨ ਹੁੰਦਾ ਸੀ ਫਸਲ ਦਾ ਜੀ। ਤਾਂ ਕਰਕੇ ਫਿਰ ਸਾਨੇ ਕਿਹਾ, ਸਰਕਾਰ ਵੱਲੋਂ ਕੀਤਾ ਗਿਆ, ਬਹੁਤ ਵਧੀਆ ਕੀਤਾ ਗਿਆ ਜੀ। ਹੁਣ ਸਾਨੂੰ ਖੇਡਣ ਨੂੰ ਆਸਾਨੀ ਹੁੰਦੀ ਆ।
ਇਸ ਤੋਂ ਇਲਾਵਾ ਹੋਰ ਕੀ ਦਿੱਕਤ ਸੀ?
ਹੋਰ ਤਾਂ ਜੀ ਬਸ ਇੱਕ ਪਾਣੀ ਪੂਣੀ ਖੜਦਾ ਜੀ ਹੁਣ ਤਾਂ ਜੀ ਇੱਥੇ ਸੋ ਦੀ ਸਮੱਸਿਆ ਹੋ ਗਈ ਬਸ।
ਹੋਰ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਜੀ ਵੈਸੇ ਜਿੰਮ ਜੁੰਮ ਬਣ ਜੇ ਜੀ, ਵਾਲੀਬਾਲ ਦਾ ਨੈੱਟ ਬਣ ਜੇ ਜੀ, ਜਾਲ ਲੱਗ ਜੇ। ਬਸ ਹੋਰ ਕੋਈ ਮੰਗ ਨਹੀਂ ਸਾਡੀ, ਇਹੀ ਮੰਗ ਹੈ ਕਿ ਪਾਣੀ ਦਾ ਹੱਲ ਹੋ ਜੀ। ਬਸ।